ਕਾਸ਼ਤਕਾਰ ਜ਼ਮੀਨਾਂ ਦੇ ਮਾਲਕੀ ਹੱਕ ਬਹਾਲ ਕਰੋ। ਬੱਚੇ ਪੱਚੀ ਚੌਕ ਦਿਆਂਗੇ, ਬੱਚੇ ਪੱਚੀ ਚੌਕ ਦਿਆਂਗੇ। ਲੋਕ ਏਕਤਾ ਜਿੰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਹਾਕਮ ਜਮਾਤੀ ਮੌਕਾ ਪ੍ਰਸਤੀ ਪਾਰਟੀਆਂ ਮੁਰਦਾਬਾਦ। ਧੱਕੇ ਨਾਲ ਲੋਕਾਂ ਦੀਆਂ ਜ਼ਮੀਨਾਂ ਖੋਹਣ ਵਾਲੇ ਮੁਰਦਾਬਾਦ। ਧੱਕੇ ਨਾਲ ਲੋਕਾਂ।
ਮਾਮਲਾ ਪਿੰਡ ਬਿਲਾਸਪੁਰ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ ਦਾ, ਜਿੱਥੇ ਕਿ ਪਿੰਡ ਦੇ ਹੀ ਮਹੰਤ ਕੇਵਲਦਾਸ ਜੋ ਜ਼ਮੀਨ ਤੇ ਕਾਸ਼ਤ ਕਰਦੇ ਨੇ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਇੱਕ ਜ਼ਮੀਨ ਦੇ ਟੁਕੜੇ ਨੂੰ ਲੈ ਕੇ ਕਾਫੀ ਲੰਮੇ ਸਮੇਂ ਤੋਂ ਵਿਵਾਦ ਚੱਲਿਆ ਆ ਰਿਹਾ ਹੈ। ਪਿੰਡ ਵਿੱਚ ਮਾਹੌਲ ਉਦੋਂ ਤਣਾਅਪੂਰਨ ਹੋ ਗਿਆ ਜਦੋਂ ਕੁਝ ਪ੍ਰਸ਼ਾਸਨਿਕ ਅਧਿਕਾਰੀ ਪਿੰਡ ਵਿੱਚ ਪੁੱਜੇ ਤੇ ਦੂਸਰੇ ਪਾਸੇ ਭਾਰਤੀ ਕਿਸਾਨ ਯੂਨੀਅਨ ਦੇ ਮੈਂਬਰ ਵੀ ਵੱਡੀ ਗਿਣਤੀ ਵਿੱਚ ਪੁੱਜੇ ਅਤੇ ਹੋਰ ਸਮਾਜ ਜਥੇਬੰਦੀਆਂ ਵੀ ਇਸ ਪਰਿਵਾਰ ਦੀ ਮਦਦ ਵਾਸਤੇ ਪਿੰਡ ਵਿੱਚ ਪੁੱਜੀਆਂ। ਆਓ ਜਾਣਦੇ ਹਾਂ ਪੂਰਾ ਕੀ ਹੈ ਮਾਮਲਾ। ਪ੍ਰਧਾਨ ਜੀ, ਕੀ ਨਾਮ ਆਪਣਾ ਜੀ?
ਮੈਂ ਬਲਵੰਤ ਸਿੰਘ ਕਢਾਣੀ, ਜ਼ਿਲ੍ਹਾ ਆਗੂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਅੱਜ ਤੁਸੀਂ ਪਿੰਡ ਬਿਲਾਸਪੁਰ ਪੁੱਜੇ ਹੋ, ਕਿਹੜੇ ਮਸਲੇ ਨੂੰ ਲੈ ਕੇ ਪੁੱਜੇ ਹੋ?
ਬਿਲਾਸਪੁਰ ਪਿੰਡ ਦੇ ਕਾਸ਼ਤਕਾਰ ਕਿਸਾਨਾਂ ਦੀ ਜ਼ਮੀਨ ਦਾ ਮਾਮਲਾ ਹੈ, ਜਿਹਤੇ ਸਾਡੀ ਬਲਾਕ ਕਮੇਟੀ ਦੋਰਾਹਾ ਨੇ ਪੜਤਾਲ ਕੀਤੀ ਹੈ ਵੀ ਇਹ ਇੱਕ ਕਿਸਾਨ ਨੇ ਜਿਹੜੇ ਬੇਸ਼ੱਕ ਉਹਨਾਂ ਨੂੰ ਮਹੰਤ ਕਿਹਾ ਜਾਂਦਾ ਹੈ, ਉਹ ਤਕਰੀਬਨ ਡੇਢ ਸਦੀ ਤੋਂ ਇਹਨਾਂ ਜ਼ਮੀਨਾਂ ਤੇ ਕਾਬਜ਼ ਨੇ। ਕਿਸੇ ਸਮੇਂ ਲੋਹ ਦੇ ਨਾਂ ਤੇ ਜ਼ਮੀਨ ਕਿਸੇ ਮਹਾਰਾਜੇ ਮਹਾਰਾਜੇ ਨੇ ਇਹ ਲੋਹ ਨੂੰ ਦਾਨ ਕੀਤੀ ਹੋਈ ਹੈ। ਇਹ ਲਗਾਤਾਰ ਪਰਿਵਾਰ ਇਹਦੇ ਵਿੱਚੋਂ ਆਪਣੀ ਰੋਜੀ ਰੋਟੀ ਕਮਾ ਰਹੇ ਨੇ। ਇਹਨਾਂ ਤੋਂ ਪਤਾ ਕੀਤਾ ਜਦੋਂ ਪਰਿਵਾਰਾਂ ਦੇ ਵਿੱਚੋਂ ਤਕਰੀਬਨ ਅੱਠਵੀਂ ਨੌਵੀਂ ਪੀੜ੍ਹੀ ਹੈ ਇਹਨਾਂ ਦੀ ਜਿਹੜੀ ਇਹ ਜ਼ਮੀਨਾਂ ਤੇ ਕਾਬਜ਼ ਹੈ, ਤੇ ਹੁਣ ਕੁਝ ਸਮੇਂ ਦੇ ਵਿੱਚ- ਵਿੱਚੋਂ ਇਸ ਜ਼ਮੀਨ ਦੇ ਵਿੱਚੋਂ ਕੋਈ ਕਾਨੂੰਨੀ ਦਾਅ ਪੇਚਾਂ ਰਾਹੀਂ ਕਾਨੂੰਨੀ ਕੁੰਡੀਆਂ ਕੱਢ ਕੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਹੈ ਜਿਹੜੀ ਉਹ ਕਾਬਜ਼ ਹੋਣ ਦੇ ਲਈ ਤਤਪਰ ਹੋਈ ਬੈਠੀ ਹੈ। ਉਹ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਮੂਲ ਉਦੇਸ਼ ਨੂੰ ਉਲੰਘ ਰਹੀ ਆ, ਮੂਲ ਸਿਧਾਂਤ ਨੂੰ ਉਲੰਘ ਰਹੀ ਆ, ਕਿਉਂਕਿ ਸਾਡਾ ਧਰਮ ਜਾਂ ਕੋਈ ਵੀ ਧਰਮ ਕਿਤੇ ਨਹੀਂ ਇਸ ਗੱਲ ਨੂੰ ਕਹਿੰਦਾ ਵੀ ਕਿਸੇ ਕੰਮ ਕਰਕੇ ਹੱਥਾਂ ਦਾ ਕੰਮ ਕਰਕੇ ਖਾਣ ਵਾਲਿਆਂ ਨੂੰ ਉਜਾੜ ਦਿੱਤਾ ਜਾਵੇ।
ਸ਼੍ਰੋਮਣੀ ਕਮੇਟੀ ਬੇਵਜ੍ਹਾ ਇਹਦੇ ਤੇ ਆਪਦਾ ਕਬਜ਼ਾ ਦਿਖਾ ਰਹੀ ਹੈ, ਕਦੇ ਇਹਦੇ ਤੇ ਮਾਲਕੀ ਹੱਕ ਲੈਣ ਲਈ ਕਿਤੇ ਜਾ ਰਹੀ ਹੈ। ਜੋ ਕੁਝ
ਪ੍ਰਧਾਨ ਜੀ, ਕਿੰਨੀ ਕਿੰਨੀ ਜ਼ਮੀਨ ਹੈ ਜੀ ਪ੍ਰਧਾਨ ਜੀ?
ਇਹ ਤਕਰੀਬਨ ਹੁਣ ਜੋ ਇਹਨਾਂ ਦੇ ਕਬਜ਼ੇ ਹੇਠ ਜ਼ਮੀਨ ਤਕਰੀਬਨ ਇੱਕ ਸੌ ਵੀਹ ਵਿੱਘੇ, ਜੋ ਇਹਨਾਂ ਤੋਂ ਪੜਤਾਲ ਦੌਰਾਨ ਪਤਾ ਲੱਗਿਆ ਜੀ।
ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਇਹਦੇ ਤੇ ਮੈਨੂੰ ਲੱਗਦਾ ਛੇ ਸੱਤ ਪਰਿਵਾਰ ਨੇ ਜੀ ਇਹ ਬਈ ਉਹ ਕਾਬਜ਼ ਨੇ, ਤੇ ਉਹ ਵੰਡ ਕੇ ਇਹਦੇ ਵਿੱਚੋਂ ਜਿੰਨੀ ਜਿੰਨੀ ਉਹਨਾਂ ਨੂੰ ਭਰਾਵਾਂ ਵੰਡ ਹੋਰ ਆਉਂਦੀ ਆ, ਉਹਦੇ ਤੇ ਉਹ ਕਾਸ਼ਤ ਕਰਦੇ ਨੇ, ਕਾਸ਼ਤ ਕਰਕੇ ਆਪਦੇ ਟੱਬਰ ਨੇ ਜਿਹੜੇ ਉਹ ਪਾਲ ਰਹੇ ਨੇ
ਤੁਸੀਂ ਸ਼੍ਰੋਮਣੀ ਕਮੇਟੀ ਦੀ ਗੱਲ ਕੀਤੀ ਹੈ, ਅ ਮਤਲਬ ਕਿਸ ਤਰ੍ਹਾਂ ਕਬਜ਼ਾ ਕਰ ਰਹੀ ਹੈ ਉਹ?
ਜੀ।
ਆਪਣੇ ਬੰਦੇ ਭੇਜ ਰਹੀ ਹੈ ਜਾਂ ਕਿ ਕੋਰਟ ਰਾਹੀਂ ਕੋਈ ਸੰਮਨ, ਕਿਸ ਤਰ੍ਹਾਂ ਕਰ ਰਹੀ ਹੈ?
ਹਾਂਜੀ, ਅੱਜ ਤੋਂ ਕਾਫੀ ਸਮਾਂ ਪਹਿਲਾਂ ਇਹਨਾਂ ਨੂੰ ਜਦੋਂ ਕੋਈ ਕਿਸਾਨ ਜਥੇਬੰਦੀ ਇਸ ਇਲਾਕੇ ਦੇ ਵਿੱਚ ਉਸ ਤਰੀਕੇ ਨਾਲ ਸਰਗਰਮ ਨਹੀਂ ਸੀ, ਜਾਂ ਇਹ ਕਹਿ ਦਈਏ ਵੀ ਪਿੰਡਾਂ ਦਾ ਬਿੱਦੀ ਵੀ ਉਸ ਕਿਸਮ ਦਾ ਸੋਥਾ ਇਕੱਠ ਨਹੀਂ ਸੀ, ਤਾਂ ਇਹਨਾਂ ਦੀ ਖੜੀ ਫਸਲ ਵੀ ਇੱਕ ਵਾਰੀ ਉਹਨਾਂ ਨੇ ਗਾਲੀ ਆ ਜੀ, ਗਾਲੇ ਦਿੱਤੀ, ਉਹ ਫਸਲ ਗਲ ਗਈ ਤੀ। ਲਗਾਤਾਰ ਕਣਕ ਦੀ ਫਸਲ ਤੀ, ਮੀਂਹ ਮੂੰਹ ਪੈ ਕੇ ਉਦੋਂ ਬਾਅਦ ਦੇ ਵਿੱਚ ਉਹ ਗਲ ਗਈ ਤੀ। ਉਹਦੇ ਵਿੱਚ ਜਿਹੜੀ ਕਿ ਅਨਾਜ ਨੂੰ ਕਣਕ ਖੇਤਾਂ ਦੇ ਵਿੱਚ ਜਿਵੇਂ ਕਹਿੰਦੇ ਨੇ ਸਾੜਨਾ ਗਾਲਣਾ, ਜਿਹਨੂੰ ਸਾਡੇ ਲੋਕ ਇਖਲਾਕੀ ਜ਼ੁਲਮ ਮੰਨਦੇ ਨੇ, ਆਪਣੇ ਜੁਰਮ ਮੰਨਦੇ ਨੇ, ਉਹ ਵੀ ਸ਼੍ਰੋਮਣੀ ਕਮੇਟੀ ਨੇ ਕੀਤਾ। ਪਰ ਇਹਨਾਂ ਦੇ ਕਾਨੂੰਨੀ ਪੱਖ ਤੇ ਬਹੁਤ ਕੁਝ ਦੱਸਿਆ ਇਹਨਾਂ ਦੇ ਜੋ ਪਰਿਵਾਰ ਦੇ ਮੁਖੀ ਨੇ ਇਸ ਵੇਲੇ ਆਪਣੇ ਉਹ ਲੜ ਰਹੇ ਨੇ, ਉਹਨਾਂ ਨੇ ਦੱਸਿਆ ਵੀ ਕਿਤੇ ਵੀ ਅੱਜ ਤੱਕ ਇਸ ਜ਼ਮੀਨ ਜਿਹੜੀ ਹੈਗੀ ਆ ਇਹ ਸ਼੍ਰੋਮਣੀ ਕਮੇਟੀ ਦੇ ਨਾਂ ਨਹੀਂ ਹੋਈ, ਤੇ ਉਹਦੇ ਵੱਖ-ਵੱਖ ਟਰਮਾਂ ਰਾਹੀਂ, ਕਾਨੂੰਨੀ ਕੁੰਡੀਆਂ ਰਾਹੀਂ, ਜਾਂ ਇਹ ਕਹਿ ਲਈਏ ਵੀ ਸਰਕਾਰੀ ਦਰਬਾਰੇ ਉਹਨਾਂ ਦੀ ਪੁੱਗਦੀ ਹੋਣ ਕਾਰਨ ਆਪਣੇ ਉਹ ਇਹਨਾਂ ਨੂੰ ਬਿਨਾਂ ਵਜ੍ਹਾ ਪਰੇਸ਼ਾਨ ਕਰ ਰਹੇ ਨੇ।
ਪਿਛਲੇ ਸਾਲ ਵੀ ਇੱਕ ਇਸ ਤਰ੍ਹਾਂ ਦਾ ਮਤਲਬ ਘਟਨਾ ਹੋਈ ਸੀ, ਉਹਨਾਂ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਤੇ ਹੁਣ ਇਸ ਸਾਲ ਕੀ ਘਟਨਾ ਹੋਈ ਹੈ?
ਹਾਂਜੀ, ਇਸ ਸਾਲ ਇਹਨਾਂ ਤੇ ਜੀ ਉਹ ਲਗਾਤਾਰ ਕਬਜ਼ਾ ਵਾਰੰਟ ਲੈ ਕੇ ਆ ਰਹੇ ਨੇ ਆਪਣੇ, ਹਾਂ, ਪ੍ਰਸ਼ਾਸਨ ਦਾ ਜਿਹੜਾ ਹੈਗਾ ਉਹਦਾ ਵੀ ਸਹਿਯੋਗ ਮੰਗ ਰਹੇ ਨੇ।
ਵਾਰੰਟ ਲੈ ਕੇ? ਹੂੰ।
ਤੇ ਜਦੋਂ ਇਸ ਗੱਲ ਦੀ ਭਿਣਕ ਸਾਡੇ ਇਸ ਪਿੰਡ ਦੇ ਵਿੱਚ ਵੀ, ਬਿਲਾਸਪੁਰ ਪਿੰਡ ਦੇ ਵਿੱਚ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਇਕਾਈ ਆ ਤੇ ਗਿੱਦੜੀ ਪਿੰਡ ਦੇ ਵਿੱਚ ਵੀ ਇਕਾਈ ਆ, ਇਹਨਾਂ ਇਕਾਈਆਂ ਦੇ ਰਾਹੀਂ ਸਾਡੇ ਬਲਾਕ ਆਗੂਆਂ ਨੂੰ ਪਤਾ ਲੱਗਿਆ ਇਸ ਗੱਲ ਦਾ, ਉਹਨਾਂ ਨੇ ਫੌਰੀ ਤੌਰ ਤੇ ਤਫਤੀਸ਼ ਕੀਤੀ ਆ ਪਿੰਡ ਤੋਂ ਸੰਬੰਧਿਤ ਜਿਹੜੀ ਜਿੱਥੇ ਧਿਰ ਬੈਠੀ ਆ, ਜਿਹੜੀ ਕਾਬਜ ਆ, ਉਹਨਾਂ ਤੋਂ ਸਾਰੀ ਪੜਤਾਲ ਕੀਤੀ ਆ।
ਹਾਂਜੀ।
ਉਸ ਪੜਤਾਲ ਤੋਂ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬਲਾਕ ਦੀ ਕਮੇਟੀ ਵੀ, ਤੇ ਕੱਲ ਅਸੀਂ ਫੌਰੀ ਤੌਰ ਤੇ ਜ਼ਿਲ੍ਹਾ ਲੁਧਿਆਣੇ ਦੇ ਆਗੂ ਵੀ ਕੁਛ ਜਿੰਨੇ ਇਕੱਠੇ ਹੋ ਸਕਦੇ ਸੀ ਕੀਤੇ, ਉਹਦੇ ਤੇ ਵੀ ਅਸੀਂ ਇਹੀ ਸਿੱਟਾ ਕੱਢਿਆ, ਇਸ ਸਿੱਟੇ ਤੇ ਪਹੁੰਚੇ ਆ ਵੀ ਇਹਦੇ ਮਾਲਕ ਇਹ ਨੇ, ਕਾਬਜ਼ਕਾਰ ਕਿਸਾਨ ਨੇ, ਕਾਸ਼ਤ ਕਰ ਰਹੇ ਨੇ, ਤੇ ਕਾਸ਼ਤਕਾਰ ਕਿਸਾਨਾਂ ਨੂੰ ਕਿਸੇ ਹਾਲਤ 'ਚ ਉਜਾੜਿਆ ਨਹੀਂ ਜਾਣਾ ਚਾਹੀਦਾ। ਅਸੀਂ ਇਹ ਫੈਸਲਾ ਕਰਕੇ ਬਈ ਜਥੇਬੰਦੀ ਤੋਂ ਜਿੰਨਾ ਨਿਭ ਹੋਊਗਾ ਇਹਨਾਂ ਕਿਸਾਨਾਂ ਦੇ ਹੱਕ ਦੇ ਵਿੱਚ ਨਿਭਾਂਗੇ। ਐ ਸੌਖਾ ਕਿਸੇ ਨੂੰ ਕਬਜ਼ਾ ਕਰਨ ਦੇ ਦਈਏ, ਇਹ ਫਸਲ ਬ- ਆਪਣੇ ਬ- ਫਸਲ ਇਹਨਾਂ ਦੀ ਫਸਲ ਖਰਾਬ ਕਰ ਦੇਣ ਜਾਂ ਅਗਲੀ ਫਸਲ ਬੀਜਣ ਤੋਂ ਰੋਕ ਲੈਣ।
ਪ੍ਰਧਾਨ ਜੀ, ਕੋਈ ਰਾਜਨੀਤਿਕ ਪ੍ਰੈਸ਼ਰ ਵੀ ਪੈ ਰਿਹਾ ਕੋਈ? ਜਿਵੇਂ ਐਸਜੀਪੀਸੀ ਹੈ, ਸਿੱਖਾਂ ਦੀ ਸਰਮੌਰ ਜਥੇਬੰਦੀ ਹੈ, ਤੇ ਜਿਸ ਤਰ੍ਹਾਂ ਕਹਿੰਦੇ ਗਰੀਬ ਦਾ ਜੋ ਮੂੰਹ ਹੈ ਅ- ਅ- ਗੁਰੂ ਗੁਰੂ ਦੀ ਗੋਲਕ, ਇਸ ਤਰ੍ਹਾਂ ਦਾ ਹੈ ਸਿਧਾਂਤ ਹੈ, ਪਰੰਤੂ ਇਹ ਦੇਖੋ ਜੋ ਲੋਕ ਆਪਣਾ ਘਰ ਚਲਾ ਰਹੇ ਨੇ, ਕਮਾਈ ਕਰ ਰਹੇ ਨੇ, ਕਿਰਤ ਕਰ ਰਹੇ ਨੇ, ਉਹਨਾਂ ਦੇ ਨਾਲ ਧੱਕਾ ਕਰ ਰਹੀ ਹੈ। ਕੋਈ ਪੋਲੀਟੀਕਲ ਪ੍ਰੈਸ਼ਰ ਵੀ ਪੈ ਰਿਹਾ?
ਹਾਂ ਪੱਤਰਕਾਰ ਦੋਸਤੋ, ਵੀ ਗੱਲ ਬੜੀ ਸਾਫ਼ ਹੈ। ਤੁਹਾਡੇ ਕਹਿਣ ਮੁਤਾਬਕ ਜਿਵੇਂ ਤੁਸੀਂ ਉਹ ਕਿਹਾ ਵੀ ਅ, ਗੁਰੂ ਦੀ ਗੋਲਕ ਗਰੀਬ ਦਾ ਮੂੰਹ ਹੁੰਦਾ ਹੈ, ਉਧਰਲੇ ਪਾਸੇ ਉਹਦੇ ਲਈ ਇਹ ਹੈ।
ਹਾਂ- ਹਾਂਜੀ। ਹਾਂਜੀ।
ਤਾਂ ਸਾਡਾ ਧਰਮ ਤਾਂ ਹੈ ਹੀ ਕਿਰਤੀਆਂ ਦਾ ਧਰਮ ਹੈ, ਸਿੱਖ ਧਰਮ ਤਾਂ ਇਹੀ ਕ- ਹੈ ਹੀ ਕਿਰਤੀਆਂ ਦਾ ਧਰਮ ਹੈ। ਸ਼੍ਰੋਮਣੀ ਗੁਰਦੁਆਰਾ ਕਮੇਟੀ ਇਹ ਬਣਨ ਦਾ ਮਤਲਬ ਇਹ ਨਹੀਂ, ਸਾਡੇ ਕੋਲ ਆਪਣੇ ਕੋਲ ਚਾਂਸ ਨੇ, ਤੁਹਾਨੂੰ ਵੀ ਪਤਾ ਹੋਊ, ਸਾਡੇ ਨਾਲੋਂ ਵੱਧ ਜਾਣਦੇ ਹੋ ਤੁਸੀਂ। ਕੁਝ ਗੱਲਾਂ ਆਈਆਂ ਜਿਹੀਆਂ ਨੇ, ਇਹ ਵਿਚਾਰੇ ਗਰੀਬ ਹਾਲਤ ਦੇ ਵਿੱਚ ਨੇ, ਥੋੜੀ ਥੋੜੀ ਜ਼ਮੀਨ ਦੇ ਮਾਲਕ ਨੇ। ਉਸ ਕਿਸਮ ਦੀ ਕਾਨੂੰਨੀ ਲੜਾਈ ਜਾਂ ਕੁਛ ਹੋਰ ਨਹੀਂ ਲੜ ਸਕਦੇ। ਕੁਛ ਐਸੇ ਇਲਾਕੇ ਦੇ ਵਿੱਚ, ਹਲਕਾ ਪਾਇਲ ਦੇ ਵਿੱਚ ਹੀ ਕੁਛ ਰਸੂਖਵਾਨ ਪਰਿਵਾਰ ਸੀ ਜਿਹੜੇ, ਉਹਨਾਂ ਕੋਲ ਸੈਂਕੜੇ ਏਕੜ ਜ਼ਮੀਨ ਇਸ ਕਿਸਮ ਦੀ ਸੀ ਜਿਹਤੇ ਸ਼੍ਰੋਮਣੀ ਕਮੇਟੀ ਆਪਦਾ ਹੱਕ ਵੀ ਜਤਾ ਜਤਾਉਂਦੀ ਸੀ ਤੇ ਝਾਕੀ ਨਹੀਂ ਮੁੜ ਕੇ ਉਧਰਲੇ ਪਾਸੇ ਨੂੰ, ਕਿਉਂਕਿ ਉਧਰਲੇ ਪਾਸੇ ਉਹਨਾਂ ਦੀ ਸਰਕਾਰੇ ਦਰਬਾਰੇ ਪੁੱਗਦੀ ਸੀ, ਅਹ ਉਹਨਾਂ ਦਾ ਪੋਲੀਟੀਕਲ ਪ੍ਰੈਸ਼ਰ ਸੀ, ਉਸ ਕਰਕੇ ਉਧਰਲੇ ਪਾਸੇ ਝਾਕੇ ਨਹੀਂ।
ਹੂੰ
ਇੱਧਰਲੇ ਪਾਸੇ ਕੀ ਆ? ਇਹ ਤਾਂ ਹੈ ਹੀ ਜੀ ਕੋਈ ਰੌਲਾ ਹੀ ਨਹੀਂ ਬਈ ਪੋਲੀਟੀਕਲ ਪ੍ਰੈਸ਼ਰ ਇਸ ਕਿਸਮ ਦਾ, ਕਿਉਂਕਿ ਸ਼੍ਰੋਮਣੀ ਕਮੇਟੀ ਜਿਹੜੀ ਹੈਗੀ ਆ ਅਕਾਲੀ ਦਲ ਬਾਦਲ ਦੇ ਅਹ ਪੂਰੇ ਕਬਜ਼ੇ ਦੇ ਵਿੱਚ ਆ, ਉਹਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਚੱਲ ਰਹੀ ਆ। ਸ਼੍ਰੋਮਣੀ ਕਮੇਟੀ ਦੀ ਨਿੱਜੀ ਹੋਂਦ ਕੁਛ ਨਹੀਂ ਹੈਗੀ, ਸ- ਸੁਤੰਤਰ ਰੋ- ਹੋਂਦ ਕੁਛ ਨਹੀਂ ਹੈਗੀ।
ਬਿਲਕੁਲ।
ਇਸ ਦਾ ਮਤਲਬ ਇਹ ਹੈ ਜੀ ਬਈ ਉਹ ਪੋਲੀਟੀਕਲ ਪ੍ਰੈਸ਼ਰ ਤਾਂ ਪਿਛਲੇ ਪਾਸੋਂ ਹੈ ਹੀ ਹੈ, ਤੇ ਜਿਹੜਾ ਦੂਜੇ ਪਾਸੇ ਵੀ ਹੈ ਵੀ ਜ਼ਮੀਨਾਂ ਕਬਜ਼ੇ 'ਚ ਲੈਣ ਦਾ ਜਿਹੜਾ ਕਾਰਪੋਰੇਟੀ ਏਜੰਡਾ ਹੈ ਆਪਣੇ, ਉਸ ਏਜੰਡੇ ਨੂੰ ਖੁਦ ਸਾਡੀ ਕਮੇਟੀ ਜਿਹਦੀ ਬਣ ਕਹਿੰਦੀ ਆ ਮੈਂ ਸਿੱਖਾਂ ਦੀ ਸਰਮੌਰ ਸੰਸਥਾ, ਠੀਕ ਹੀ, ਪਰ ਉਹ ਆਪਦਾ ਰੁਤਬਾ ਗਵਾ ਚੁੱਕੀ ਹੈ ਇਸ ਵੇਲੇ।
ਹਾਂਜੀ।
ਉਹਦਾ ਰੁਤਬਾ ਇਸ ਵੇਲੇ ਸ਼੍ਰੋਮਣੀ ਕਮੇਟੀ ਦਾ ਉਸ ਕਿਸਮ ਦਾ ਹੈ ਨਹੀਂ ਜਿਸ ਵੇਲੇ ਦੇ ਹੋਂਦ ਦੇ ਵਿੱਚ ਆਉਣ ਦੇ ਵਿੱਚੋਂ ਜਾਂ ਜਦੋਂ ਇਹਦੀ ਅਗਵਾਈ ਬਾਬਾ ਖੜਕ ਸਿੰਘ ਵਰਗਿਆਂ ਨੇ ਕੀਤੀ, ਉਸ ਵੇਲੇ ਵਾਲਾ ਰੁਤਬਾ ਇਸ ਵੇਲੇ ਹੈ ਨਹੀਂ। ਇਸ ਵੇਲੇ ਇਹ ਲਟੇਰਿਆਂ, ਵੱਡੇ ਲੋਕਾਂ ਦੇ ਹੱਥੀਂ ਖੇਡ ਰਹੀ ਆ, ਆ ਗਰੀਬ ਲੋਕਾਂ ਨੂੰ ਉਜਾੜ ਰਹੀ ਹੈ।
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਸੁਦਾਗਰ ਸਿੰਘ ਕਢਾਣੀ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਦੀ ਏਕਤਾ ਉਗਰਾਹਾਂ।
ਅੱਜ ਪਿੰਡ ਬਿਲਾਸਪੁਰ ਤੁਸੀਂ ਪੁੱਜੇ ਹੋ, ਜ਼ਮੀਨੀ ਵਿਵਾਦ ਚੱਲ ਰਿਹਾ, ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ, ਤੇ ਦੱਸੋਗੇ ਵੀ ਕਿਸ ਮਸਲੇ ਨੂੰ ਲੈ ਕੇ ਤੁਸੀਂ ਅੱਜ ਇੱਥੇ ਇਕੱਤਰ ਹੋਏ ਹੋ?
ਜੋ ਇਹ ਸਾਡੇ ਕੋਲ ਜ਼ਮੀਨ ਦਾ ਮਸਲਾ ਆਇਆ ਪਿੰਡ ਬਿਲਾਸਪੁਰ ਦੀ ਦਾ, ਤਕਰੀਬਨ ਜਿਹੜੀ ਇਹ ਹੁਣ ਇਹ ਬਾਈ ਕੁ ਏਕੜ ਦੇ ਉੱਪਰ ਇਹ ਕਾਬਜੀ ਵੀਰ ਬੈਠੇ ਨੇ ਤੇ ਤਕਰੀਬਨ ਇੱਕ ਸੌ ਪੰਤਾਲੀ ਸਾਲ ਹੋ ਗਏ ਇਹਨਾਂ ਨੂੰ ਜ਼ਮੀਨ ਦੇ ਉੱਪਰ ਖੁਦ ਕਾਸ਼ਤ ਕਰਦਿਆਂ ਨੂੰ। ਇੰਨੇ ਚਿਰ 'ਚ ਤਾਂ ਸਰਕਾਰ ਨੂੰ ਆਪਦੇ ਆਪ ਚਾਹੀਦਾ ਸੀ ਕਿ ਇਹਨਾਂ ਨੂੰ ਮਾਲਕੀ ਹੱਕ ਦਿੱਤੇ ਜਾਂਦੇ, ਜਿਹੜਾ ਕਾਨੂੰਨ ਵੀ ਕਹਿੰਦਾ ਹੈ।
ਪਰ ਇਹਨਾਂ ਨੂੰ ਕਾਨੂੰਨ ਸਿੱਕੇ ਟੰਗਦਿਆਂ ਹੋਇਆਂ ਮੁੜ ਕੇ ਇਹ ਜਿਹੜਾ ਉੱਨੀ ਸੌ ਪੰਜਾਹ ਦੇ ਵਿੱਚ ਕਿੱਲੇਬੰਦੀ ਕੀਤੀ ਆ, ਉਹਦੇ ਤਹਿਤ ਇਹ ਜ਼ਮੀਨ ਦਾ ਨਾਂ ਵੀ ਬਦਲ ਕੇ ਇਸ ਤਰ੍ਹਾਂ ਕਰ ਦਿੱਤਾ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਧਰਮਸ਼ਾਲਾ।
ਹਾਂਜੀ।
ਜਿਹਦੇ ਵਿੱਚ ਇਹਨਾਂ ਨੇ ਹੁਣ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਇਹ ਕੀਤਾ ਵੀ ਜਿੱਥੇ ਗੁਰੂ ਗ੍ਰੰਥ ਸਾਹਿਬ ਹੈ ਵੀ ਉਹ ਖਾਲੀ ਸਾਡੀ ਉਹ ਜ਼ਮੀਨ ਬਣ ਗਈ।
ਹੂੰ।
ਇਸ ਕਰਕੇ ਜਿਹੜਾ ਇਹਨਾਂ ਦੀ ਸਮਾਧ ਆ, ਕੇਸਰ ਸਿੰਘ ਦੀ ਸਮਾਧ ਵੀ ਹੈ ਜਿਹੜੀ ਇਹ, ਉਹਦੇ ਵਿੱਚ ਇਹ ਹੈਗਾ ਵੀ ਇਹ ਗੁਰੂ ਗ੍ਰੰਥ ਸਾਹਿਬ ਰੱਖ ਸਕਦੇ ਆ, ਇਹ ਪਾਠ ਪੂਜਾ ਕਰ ਸਕਦੇ ਆ।
ਹੂੰ।
ਪਰ ਇਹ ਜੋ ਹੁਣ ਧੱਕਾਸ਼ਾਹੀ ਕਰ ਰਹੇ ਆ ਸਰੇਆਮ, ਵੀ ਇਹਦੀ ਖਾਤਰ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹ ਕਹਿੰਦੇ ਆ ਵੀ ਜਿਹੜੇ ਵੀ ਕਿਸਾਨ ਲੰਬੇ ਸਮੇਂ ਤੋਂ ਉੱਪਰ ਜ਼ਮੀਨਾਂ ਦੇ ਉੱਪਰ ਕਾਬਜ਼ ਨੇ, ਚਾਹੇ ਉਹ ਪਿੰਡ ਬਿਲਾਸਪੁਰ ਆ, ਚਾਹੇ ਉਹ ਪੰਜਾਬ ਦੇ ਵਿੱਚ ਹੋਰ ਸੈਂਕੜੇ ਇਹੋ ਜਿਹੇ ਪਿੰਡ ਹੈਗੇ ਆ, ਉਹਨਾਂ ਦੇ ਉੱਪਰ ਮਾਲਕੀ ਹੱਕ ਉਹਨਾਂ ਕਿਸਾਨਾਂ ਦਾ ਚਾਹੀਦਾ ਜਿਹੜੇ ਖੇਤੀ ਕਰ ਰਹੇ ਆ।
ਹਾਂਜੀ। ਬਿਲਕੁਲ।
ਪਰ ਜਿਵੇਂ ਸਰਕਾਰਾਂ ਵੀ ਆ, ਤਾਂ ਜਿਵੇਂ ਆ ਕਮੇਟੀਆਂ ਨੇ ਜਾਂ ਹੋਰ ਗੈਂਗਸਟਰ ਵੀ ਨੇ, ਇਹ ਚ- ਲਗਾਤਾਰ ਜਿਵੇਂ ਚੱਲ ਰਹੇ ਆ, ਉਹਨਾਂ ਨੂੰ ਇਹ ਆ ਵੀ ਜਿਹੜੀ ਸਭ ਤੋਂ ਵੱਧ ਕੀਮਤੀ ਚੀਜ਼ ਅੱਜ ਕੱਲ੍ਹ ਉਹ ਜ਼ਮੀਨ ਹੈ, ਜਿਹੜੀ ਜ਼ਮੀਨ ਦੇ ਨਾਲ ਸਭ ਕੁਝ ਪੈਦਾ ਹੋ ਰਿਹਾ ਤੇ ਜਿਹਦੇ ਨਾਲ ਆਪਾਂ ਜਿਉਂਦੇ ਆ। ਇਹ ਇਹਨਾਂ ਨੇ ਹੁਣ ਇਹ ਗੱਲ ਸੋਚੀ ਆ ਵੀ ਜਿੰਨੀ ਵੀ ਜ਼ਮੀਨ ਆਪਾਂ ਕਬਜ਼ੇ ਹੇਠ ਕਰ ਸਕੀਏ, ਉਹਨਾਂ ਨੂੰ ਖੁੱਲ੍ਹ ਖੇਡਾਂ ਨੇ, ਚਾਹੇ ਜਿਹੜਾ ਮਰਜ਼ੀ ਧੱਕਾ ਮੁੱਕੀ ਕਰੇ, ਕੁਛ ਕਰੇ। ਸਰਕਾਰਾਂ ਆਪ ਖੁਦ ਕਰਦੀਆਂ ਨੇ, ਜਿਵੇਂ ਉਹ ਲੈਂਡ ਪੂਲਿੰਗ ਵਾਲਾ ਲੈ ਕੇ ਆਏ ਤੇ ਪੰਚਾਇਤੀ ਜ਼ਮੀਨਾਂ ਹੜੱਪਣ ਵਾਲਾ ਘਰ ਲੈ ਕੇ ਆ ਰਹੇ ਨੇ। ਇਸੇ ਤਰ੍ਹਾਂ ਜਿਵੇਂ ਆਹ ਜ਼ਮੀਨਾਂ ਨੇ, ਇਹਨਾਂ ਨੂੰ ਕੋਈ ਰੋਕਣ ਟੋਕਣ ਦੀ ਬਜਾਏ ਖੁੱਲ੍ਹ ਦੇ ਰਹੇ ਆ ਵੀ ਜਿੰਨਾ ਸੋਤੋਂ ਇਕੱਠਾ ਹੁੰਦਾ ਮਾਲ ਮਲਬਾ ਕਰੋ, ਫਿਰ ਸਾਡੀ ਸੇਵਾ 'ਚ ਭੁਗਤੋ।
ਪ੍ਰਧਾਨ ਜੀ, ਪਤਾ ਲੱਗਿਆ ਵੀ ਜੋ ਇੱਕ ਹਾਈ ਕੋਰਟ 'ਚ ਕੇਸ ਚੱਲ ਰਿਹਾ, ਪੰਜ ਦਸੰਬਰ ਉਸ ਦੀ ਤਰੀਕ ਆ ਉਸ ਦੀ, ਉਸ ਤੋਂ ਪਹਿਲਾਂ ਹੀ ਮਤਲਬ ਕਬਜ਼ੇ ਦਾ ਕੋਈ ਨੋਟਿਸ ਇਸ ਤਰ੍ਹਾਂ ਦਾ ਭੇਜ ਦਿੱਤਾ ਗਿਆ ਲੋਅਰ ਕੋਰਟ ਵੱਲੋਂ। ਅਹ ਤੁਹਾਡੇ 'ਚ ਹੈ, ਤੁਹਾਡੇ ਹੈ ਤੇ ਧਿਆਨ 'ਚ ਮਸਲਾ ਇਸ ਤਰ੍ਹਾਂ ਦਾ?
ਹਾਂਜੀ, ਜਰਾ ਇਹਨਾਂ ਨੇ ਉਹ ਪਹਿਲਾਂ ਆਪਦੇ ਆਪ 'ਚ ਇਹ ਗੱਲ ਕੀਤੀ ਹੈ ਵੀ ਸਾਡਾ ਇੱਥੇ ਕਬਜ਼ਾ ਸੋ ਕੀਤਾ ਹੋਇਆ।
ਹਾਂਜੀ।
ਜਿਹੜਾ ਇਹਨਾਂ ਨੇ ਸਾਲ ਪਹਿਲਾਂ ਲੜਾਈ ਕੀਤੀ ਸੀ, ਉਹਦੇ ਤਹਿਤ ਇਹਨਾਂ ਨੇ ਇਹ ਗੱਲ ਕੀਤਾ ਵੀ ਅਸੀਂ ਉੱਥੇ ਗਈ ਇਸ ਕਰਕੇ ਸੀ ਵੀ ਜਿਹੜੀ ਸਾਡੀ ਜ਼ਮੀਨ ਆ, ਉਹ ਜ਼ਮੀਨ ਤੇ ਸਾਡਾ ਕਬਜ਼ਾ ਸੀ, ਸਾਨੂੰ ਉੱਥੋਂ ਉਹਨਾਂ ਨੇ ਕੁੱਟ ਕੇ ਭਜਾਇਆ। ਉਦੋਂ ਬਾਅਦ ਇਹਨਾਂ ਨੇ ਇਹ ਵੀ ਪ- ਕਾਰਵਾਈ ਕੀਤੀ ਆ ਵੀ ਇਹ ਜ਼ਮੀਨ ਦੇ ਉੱਪਰ ਪੰਤਾਲੀ ਲਾਈ ਜਾਵੇ, ਪਰ ਉਹ ਪੰਤਾਲੀ ਵੀ ਇਹਨਾਂ ਦੀ ਡਿਸਮਿਸ ਕੀਤੀ ਗਈ ਹੈ ਤੇ ਜਾਣੀ ਇਹਨਾਂ ਦੇ ਅਖਤਿਆਰ 'ਚ ਕੋਈ ਚੀਜ਼ ਨਹੀਂ ਹੈ। ਦੋ ਤਿੰਨ ਵਾਰ ਜਿਹੜਾ ਹਾਈ ਕੋਰਟ ਦਾ ਫੈਸਲਾ, ਸੁਪਰੀਮ ਕੋਰਟ ਦਾ ਫੈਸਲਾ ਤੇ ਹੋਰ ਲੋਕਲ ਅਦਾਲਤਾਂ ਦਾ ਫੈਸਲਾ, ਇਹ ਤਾਂ ਇਹ ਵੀ ਕਹਿੰਦੇ ਵੀ ਜਿਹੜਾ ਸਾਡਾ ਨਾਂ ਕਰਾਓ, ਤਬਦੀਲ ਕੀਤੇ ਜਾ, ਉਹ ਵੀ ਇਹਨਾਂ ਦੇ ਖਾਰਜ ਹੋਏ ਹੋਏ ਆ।
ਹੂੰ।
ਇੱਕ ਨਹੀਂ, ਕਈ ਕੇਸ ਇਹਨਾਂ ਦੇ ਖਾਰਜ ਹੋਏ ਹੋਏ ਆ, ਪਰ ਫਿਰ ਵੀ ਇਹ ਧੱਕਾ ਕਰ ਰਹੇ ਆ।
ਹਾਂਜੀ।
ਜਿਹੜਾ ਧੱਕਾ ਕਰ ਰਹੇ ਆ, ਉਹਦੇ ਵਿਰੁੱਧ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ, ਇਹ ਇਕੱਲੇ ਕਿਸਾਨਾਂ ਦੀ, ਇਹ ਬਿਲਾਸਪੁਰ ਦੇ ਨਹੀਂ, ਜਿੰਨੇ ਵੀ ਕਿਸਾਨ ਹੈਗੇ ਆ, ਅਸੀਂ ਉਹਨਾਂ ਦੀ ਪੁਰਜ਼ੋਰ ਹਮਾਇਤ ਵੀ ਕਰਦੇ ਆ ਤੇ ਜਿਹੜੀ ਇਹ ਸਰਕਾਰ ਪ੍ਰਸ਼ਾਸਨ ਹੈ ਜਿਹੜਾ ਇਹ ਹੱਲਾ ਜਬਰੀ ਕਰ ਰਿਹਾ, ਅਸੀਂ ਉਹਦਾ ਡਟ ਕੇ ਵਿਰੋਧ ਵੀ ਕਰਦੇ ਆ। ਇਹਦੀ ਖਾਤਰ ਸਾਨੂੰ ਕੁਛ ਵੀ ਜੇ ਕੋਈ ਕਰਨਾ ਪਵੇ ਤਾਂ ਉਹ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਤੇ ਸਾਰੇ ਇਕੱਠੇ ਹੋ ਕੇ ਇਹਦਾ ਮੁਕਾਬਲਾ ਕਰਾਂਗੇ।
ਅ, ਹਾਂਜੀ ਭਰਾ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਜੀਤ ਦਾਸ ਹੈ ਜੀ, ਡੇਰਾ ਦਾਸੀ ਸਮਾਧ ਬਾਬਾ ਕੇਸਰ ਦਾਸ, ਤੇ ਇੱਥੇ ਮੈਂ ਜਾਣੀ ਸੇਵਾਦਾਰ ਆ, ਮਤਲਬ ਮਹੰਤ ਇੱਥੇ ਦੇ ਮੌਜੂਦਾ ਮਹੰਤ ਕੇਵਲ ਦਾਸ ਜੀ ਨੇ।
ਹਾਂਜੀ।
ਹਾਂਜੀ, ਅਸੀਂ ਇਸ ਜ਼ਮੀਨ ਤੇ ਮੰਨ ਡੇਢ ਸੌ ਤੋਂ ਹਾਂਜੀ, ਰੌਲਾ ਇਹ ਮਤ- ਮਤਲਬ ਹਾਂਜੀ, ਰੌਲਾ ਮਤਲਬ ਇਹ ਹੈ ਜੀ, ਐਸ ਜੀ ਪੀ ਸੀ ਇੱਥੇ ਮਤਲਬ ਧੱਕੇ ਨਾਲ ਮਤਲਬ ਪੋਜੈਸ਼ਨ ਆਪਦਾ ਕਰਨ ਨੂੰ ਫਿਰਦੀ ਆ।
ਕੀ ਕੀ ਮਤਲਬ ਕੀ ਰੌਲਾ ਕੀ ਹੈ ਜੀ ਹੁਣ? ਕੀ ਅੱਜ ਕੀ ਤੁਸੀਂ ਇਕੱ- ਹਾਂ, ਇਕੱਠੇ ਹੋਏ ਹੋ ਤੁਸੀਂ? ਹਾਂ।
ਤੇ ਇਹ ਮਤਲਬ ਇੱਥੇ ਇਹਨਾਂ ਨੇ ਪਿਛਲੇ ਸਾਲ ਫੇਕ ਰਿਪੋਰਟ ਬਣਾ ਕੇ ਆਪਦੀ ਵੀ ਪਿਛਲੇ ਸਾਲ ਇਹਨਾਂ ਨੇ ਕਿਹਾ ਵੀ ਸਾਡਾ ਪੋਜੈਸ਼ਨ ਆ ਇੱਥੇ, ਤੇ ਉਹ ਪੋਜੈਸ਼ਨ ਨੂੰ ਲੈ ਕੇ ਇਹਨਾਂ ਨੇ ਵੀ ਝੂਠੀ ਉੱਥੇ ਕੋਰਟ ਦੇ ਵਿੱਚ ਇੱਕ ਆਪਣੀ ਕੇਸ ਲਗਾਇਆ ਵੀ ਇਹ ਸਾਡਾ ਪੋਜੈਸ਼ਨ ਸੀਗਾ, ਇਹਨਾਂ ਨੇ ਧੱਕੇ ਨਾਲ ਸਾਤੋਂ ਛੁਡਵਾਇਆ। ਦੋ ਬੰਦੇ ਸਾਡੇ ਇੰਪਲਾਈ ਉੱਥੇ ਕੰਮ ਕਰਦੇ ਸੀਗੇ, ਉਹਨਾਂ ਨੇ ਉਹਨਾਂ ਤੋਂ ਭਜਾਤਾ ਇਹਨਾਂ ਨੇ ਆ ਕੇ ਵੀ ਇਹਨਾਂ ਨੇ ਲੜਾਈ, ਬਲਕਿ ਇਹ ਦੋ ਸੌ ਬੰਦਾ ਇੱਥੇ ਆ ਕੇ ਇਹਨਾਂ ਨੇ ਸਾਡੇ ਤੇ ਹਮਲਾ ਕਰਿਆ।
ਹਾਂਜੀ।
ਸਾਡਾ ਕਬਜ਼ਾ ਸੀ ਇੱਥੇ, ਡੇਢ ਸੌ ਸਾਲ ਤੋਂ ਹੀ ਸਾਡਾ ਕਬਜ਼ਾ ਇੱਥੇ, ਕਦੇ ਵੀ ਇੱਥੇ ਐਸ ਜੀ ਪੀ ਸੀ ਦਾ ਕਬਜ਼ਾ ਨਹੀਂ ਹੋਇਆ। ਇਹ ਇਹਨਾਂ ਨੇ ਝੂਠਾ ਰਿਪੋਰਟ ਬਣਾ ਕੇ ਇਹਨਾਂ ਨੇ ਉੱਥੋਂ ਵਾਰੰਟ ਮਾਨਯੋਗ ਕੋਰਟ ਤੋਂ ਵਾਰੰਟ ਜ- ਜਾਰੀ ਕਰਾਉਣ ਦੀ ਕੋਸ਼ਿਸ਼ ਕੀਤੀ ਹੈ, ਕੋਰਟ ਨੂੰ ਗੁੰਮਰਾਹ ਕਰਕੇ, ਜਦ ਕਿ ਕਬਜ਼ਾ ਸਦੀਆਂ ਤੋਂ ਕਦੇ ਡੇਢ ਸੌ ਸਾਲ ਤੋਂ ਅੱਜ ਤੱਕ ਇਹਨੇ ਕਦੇ ਵੀ ਸਾਡੇ ਤੋਂ ਕਬਜ਼ਾ ਨਹੀਂ ਲਿਆ। ਕਬਜ਼ਾ ਸਾਡੇ ਕੋਲ ਹੀ ਆ, ਕਬਜ਼ਾ ਇਹਨਾਂ ਕੋਲ ਕਦੇ ਵੀ ਨਹੀਂ ਸੀ। ਨਾ ਹੀ ਇੱਥੇ ਕੋਈ ਗੁਰਦੁਆਰਾ ਸਾਹਿਬ ਹੈ ਜਿਹਦੇ ਆਧਾਰ ਤੇ ਇਹ ਕਬਜ਼ਾ ਲੈਣ ਨੂੰ ਕਹਿੰਦੇ ਨੇ ਵੀ ਗੁਰਦੁਆਰਾ ਗੁਰੂ ਗ੍ਰੰਥ ਸਾਹਿਬ ਹੈ। ਇੱਥੇ ਕੋਈ ਇੱਥੇ ਗੁਰਦੁਆਰਾ ਗੁਰੂ ਗ੍ਰੰਥ ਸਾਹਿਬ ਦੀ ਨਾ ਬਿਲਡਿੰਗ ਹੈਗੀ, ਨਾ ਇੱਥੇ ਕਦੇ ਸਮਾਧ ਦੇ ਨਾਮ ਤੇ ਜ਼ਮੀਨ ਇਹ ਸਾਨੂੰ ਮਾਫੀਨਾਮਾ ਮਿਲਿਆ ਹੋਇਆ।
ਤੇ ਕਿ- ਕਿੰਨੀ ਜ਼ਮੀਨ?
ਹਾਂਜੀ, ਇਹ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਵਿੱਚ ਇਹਦਾ ਕੇਸ ਚੱਲ ਰਿਹਾ ਜੀ ਪੈਂਡਿੰਗ।
ਹੂੰ। ਠੀਕ ਹੈ।
ਹਾਂਜੀ, ਪੰਜ ਬਾਰਾਂ ਇਹਦੀ ਤਰੀਕ ਹੈ ਜੀ।
ਠੀਕ ਹੈ।
ਆਪਣੇ ਇੱਕ ਆਰ ਐਸ ਏ ਦੋ ਕੇਸ ਚੱਲ ਰਹੇ ਨੇ, ਬਲਕਿ ਇੱਕ ਆਰ ਐਸ ਏ ਪੰਜ ਸੌ ਛਿਹੱਤਰ ਆ, ਉਹਦੀ ਇੱਕ ਜਨਵਰੀ ਤਰੀਕ ਹੈ ਜੀ ਪਈ ਹੋਈ।
ਠੀਕ ਹੈ ਜੀ।
ਹਾਂਜੀ।
ਤੇ ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਵੀ ਹਾਈ ਕੋਰਟ ਵਿੱਚ ਕੇਸ ਚੱਲ ਰਿਹਾ, ਪੰਜ ਤਰੀਕ ਹੈ, ਪੰਜ ਦਸੰਬਰ ਤਰੀਕ ਹੈ।
ਹਾਂਜੀ।
ਤੇ ਹੁਣ ਕੀ ਮਤਲਬ ਨੌਬਤ ਆ ਗਈ ਕਿ ਹੁਣ ਤੁਸੀਂ ਇਕੱਠੇ ਹੋਏ ਹੋ ਤੇ ਕਿਹੜੇ ਅਧਿਕਾਰੀ ਆਏ ਤੁਹਾਡੇ ਕੋਲੇ ਪ੍ਰਸ਼ਾਸਨ ਦੇ ਇੱਥੇ, ਤੁਹਾਨੂੰ ਦੱਸਿਆ ਕਿ ਉਹਨਾਂ ਨੇ?
ਹਾਂਜੀ, ਇ- ਇੱਥੇ ਜੀ ਮਤਲਬ ਵਾਰੰਟ ਕਬਜ਼ੇ ਦੀ ਸਾਨੂੰ ਉਹ ਅ, ਭੇਜੀ ਗਈ ਆ ਅ, ਕਾਨੂੰਗੋ ਵੱਲੋਂ ਵੀ।
ਅੱਛਾ ਜੀ। ਕਾਨੂੰਨ ਵੱਲੋਂ।
ਹਾਂਜੀ, ਪਹਿਲਾਂ ਨੌ ਤਰੀਕ ਨੂੰ ਆਈ ਸੀਗੀ ਇਹ, ਹੁਣ ਮੰਨ ਲਓ ਅੱਜ ਦੀ ਤੇਰਾਂ ਤਰੀਕ ਦਾ ਆਇਆ ਹੋਇਆ ਵੀ ਇਹਦਾ ਵਾਰੰਟ ਪੋਜੈਸ਼ਨ ਵੀ ਕੋਰਟ ਵੱਲੋਂ ਵੀ ਅ, ਉਹ ਜਾਰੀ ਹੋਇਆ ਵੀ ਸਿਵਲ ਕੋਰਟ ਦੇ ਵਿੱਚੋਂ।
ਹੂੰ। ਹੂੰ। ਪਹਿਲ ਤੋਂ।
ਹਾਂਜੀ, ਉਹ ਉਸੇ ਆਧਾਰ ਤੇ ਇਹਨਾਂ ਨੇ ਝੂਠੀ ਫੇਕ ਸਟੋਰੀ ਬਣਾ ਕੇ ਵੀ ਪਿਛਲੇ ਸਾਲ ਸਾਤੋਂ ਕਬਜ਼ਾ ਛੁਡਾਇਆ ਇਹਨਾਂ ਨੇ ਧੱਕੇ ਨਾਲ, ਉਹ ਉਹ ਸਟੋਰੀ ਬਣਾ ਕੇ ਇਹਨਾਂ ਨੇ ਕੋਰਟ ਨੂੰ ਗੁੰਮਰਾਹ ਕਰਕੇ ਵਾਰੰਟ ਲਏ ਨੇ ਜੀ।
ਠੀਕ ਹੈ। ਹੂੰ। ਹੂੰ।
ਨਾ ਕਿ ਸਾਡੀ ਕੋਈ ਸੁਣਵਾਈ ਨਹੀਂ ਹੋਈ ਉੱਥੇ, ਕੋਈ ਸਾਡਾ ਪ੍ਰੂਫ ਸਾਰੇ ਅਸੀਂ ਲਾਏ ਸੀ ਆਪਦੇ, ਸਾਡੇ ਉਹ ਸੁਣੇ ਨਹੀਂ ਗਏ।
ਹੂੰ।
ਸਾਡੇ ਨਾਮ ਤੇ ਮੋਟਰਾਂ ਲੱਗੀਆਂ, ਸਾਡੇ ਮਕਾਨ ਬਣੇ ਹੋਏ ਨੇ ਵਿੱਚ ਸਾਰੇ, ਉਹ ਜਿੰਨੇ ਵੀ ਗਦਾਵਰੀਆਂ ਜਮਾਬੰਦੀਆਂ ਕਬਜ਼ੇ ਦੀਆਂ ਸ਼ੋਅ ਨੇ ਸਾਡੇ ਸਾਡੇ ਅ, ਪੱਖ ਦੇ।
ਤੁਸੀਂ ਦੱਸਿਆ ਨਹੀਂ ਵੀ ਸਾਡਾ ਹਾਈ ਕੋਰਟ ਦੇ ਵਿੱਚ ਕੇਸ ਚੱਲਦਾ ਕੋਈ ਇਸਤਗਾਸਾ ਨਹੀਂ ਪਾਇਆ ਤੁਸੀਂ ਇਸ ਇਸ ਮਾਮਲੇ 'ਚ?
ਅਸੀਂ ਸਾਰਾ ਹਾਂਜੀ, ਉਹ ਉਹਦੇ ਵਿੱਚ ਵੀ ਉਹਨਾਂ ਨੇ ਮਤਲਬ ਇਹ ਇਹ ਕਹਿਤਾ ਜੀ ਵੀ ਇਹ ਸਾਰਾ ਕੁਝ ਇਗਨੋਰ ਕਰ ਦਿੱਤਾ ਜਾਵੇ ਵੀ ਇਸ- ਇਹਨਾਂ ਦਾ ਪਿਛਲਾ ਜਾਣੀ ਕਬਜ਼ਾ ਸੀਗਾ ਐਸਜੀਪੀਸੀ ਦਾ, ਉਹਨਾਂ ਨੇ ਇਸ ਆਧਾਰ ਤੇ ਵੀ ਉਹ- ਉਹਨਾਂ ਨੂੰ ਵਾਰੰਟ ਆਫ ਪੋਜੈਸ਼ਨ ਇਸ਼ੂ ਕਰ ਦਿੱਤੇ ਜਾਣ।
ਹੂੰ।
ਹੂੰ।
ਉਹਨਾਂ ਨੇ ਇਸ ਬੇਸ ਤੇ ਕਿਹਾ ਵੀ ਇਹਦੇ ਵਿੱਚ ਕੋਈ ਵੀ ਇਹਨਾਂ ਨੂੰ ਸੁ- ਸੁਣਿਆ ਨਹੀਂ ਜਾਣਾ ਚਾਹੀਦਾ। ਪਹਿਲਾਂ ਇਹਨਾਂ ਨੇ ਕੋਰਟ ਦੇ ਵਿੱਚ ਪਹਿਲਾਂ ਲੱਗਿਆ, ਪਹਿਲਾਂ ਇਹਨਾਂ ਨੂੰ ਇਹਨਾਂ ਦਾ ਸਾਰਾ ਕੁਝ ਦੇ ਚੁੱਕੇ, ਇਹਦੇ ਵਿੱਚ ਗਵਾਹੀਆਂ ਗਵੂਹੀਆਂ ਅਸੀਂ ਕੋਈ ਨਹੀਂ ਕਰਵਾਉਣੀਆਂ, ਵੀ ਇੱਕਣੀ ਇਹਨਾਂ ਨੇ ਸਿੱਧਾ ਹੀ ਅ, ਉਹ ਕੋਰਟ ਤੋਂ ਵਾਰੰਟ ਕਰਵਾ ਲਏ ਇਸ਼ੂ।
ਤੇ ਇਸ ਜੋ ਵਾਰੰਟ ਆ, ਇਸ ਦੇ ਇਸ ਦੇ ਵਿਰੁੱਧ ਤੁਸੀਂ ਹੁਣ ਕਿੱਥੇ ਕਿੱਥੇ ਜਾਓਗੇ, ਤੁਸੀਂ ਕਿੱਥੇ ਅਪੀਲ ਕਰੋਗੇ?
ਹਾਂਜੀ, ਡ- ਜਾਣੀ ਸਾਡੀ ਕੋਈ ਵੀ ਸੁਣਵਾਈ ਨਹੀਂ ਹੋਈ। ਹਾਂਜੀ, ਅਸੀਂ ਇਦਾਂ ਅਪੀਲ ਜੀ ਇਹ- ਇਹਦੀ ਸੈਸ਼ਨ ਕੋਰਟ ਦੇ ਵਿੱਚ ਵੀ ਜਾਵਾਂਗੇ।
ਠੀਕ ਹੈ।
ਹਾਂਜੀ, ਬਾਕੀ ਹਾਈ ਕੋਰਟ ਦੇ ਵਿੱਚ ਮਾਮਲਾ ਪੈਂਡਿੰਗ ਆ ਜੀ ਇਹ।
ਪੈਂਡਿੰਗ ਹੈ। ਜਿਸ ਤਰ੍ਹਾਂ ਕਿ
ਹਾਂਜੀ, ਤੇ ਪੋਜੈਸ਼ਨ ਮਤਲਬ ਮੇਨ ਚੀਜ਼ ਤਾਂ ਪੋਜੈਸ਼ਨ ਆ ਜੀ। ਪੋਜੈਸ਼ਨ ਇਹ ਜਿਹੜੀ ਫੇਕ ਸਟੋਰੀ ਬਣਾਈ ਹੈ ਇਹਨਾਂ ਨੇ ਪੋਜੈਸ਼ਨ ਦੀ ਵੀ ਸਾਡਾ ਪੋਜੈਸ਼ਨ ਸੀਗਾ, ਪੋਜੈਸ਼ਨ ਤਾਂ ਇਹਨਾਂ ਦਾ ਹੈ ਹੀ ਨਹੀਂ ਸੀ ਕਦੇ।
ਹੂੰ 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 ਬਿਲਕੁਲ।
ਹਾਂਜੀ, ਉਹ ਇੱਕ ਇਹਨਾਂ ਨੇ ਪਿੱਛੇ ਦੋ ਹਜ਼ਾਰ ਦਸ ਦੇ ਵਿੱਚ ਅਕਾਲੀ ਸਰਕਾਰ ਵੇਲੇ ਫੇਕ ਰਿਪੋਰਟ ਬਣਾ ਕੇ ਝੂਠੀ ਵੀ, ਅ, ਅਦਾ- ਬਈ ਸਾਡਾ ਕਬਜ਼ਾ ਸੀਗਾ।
ਹੂੰ
ਉਦੋਂ ਬਾਅਦ ਇਹਨਾਂ ਨੇ ਮਤਲਬ ਅ, ਕੋਈ ਗਦਾਵਰੀ ਦੇ ਵਿੱਚ ਕੋਈ ਫਿਜ਼ੀਕਲ ਪੋਜੈਸ਼ਨ ਇਹਨਾਂ ਦਾ ਕਦੇ ਵੀ ਨਹੀਂ ਹੋਇਆ, ਜਿਹੜਾ ਕਿ ਕੋਰਟ ਨੂੰ ਗੁੰਮਰਾਹ ਕਰਕੇ ਇਹ ਕਹਿੰਦੇ ਨੇ ਵੀ ਸਾਡਾ ਪੋਜੈਸ਼ਨ ਆ ਇੱਥੇ।
ਹਾਂਜੀ। ਹੂੰ।
ਤੇ ਇੱਕ ਵੀ ਇਹਨਾਂ ਦੇ ਕੋਲ ਕਾਗਜ਼ ਪੋਜੈਸ਼ਨ ਦਾ ਨਹੀਂ ਹੈਗਾ। ਤਹਿਸੀਲਦਾਰ ਦੇ ਅ, ਜਿੰਨੇ ਵੀ ਇਹਨਾਂ ਨੇ ਉਹ ਪੋਜੈਸ਼ਨ ਬਦਲਣ ਦੀ ਕੋਸ਼ਿਸ਼ ਕੀ, ਉੱਥੇ ਅ, ਦਰਖਾਸਤਾਂ ਦੇ ਕੇ ਅਸੀਂ ਆਪਦਾ ਸਾਰਾ ਉਹ ਉਹਨਾਂ ਨੂੰ ਪ੍ਰੂਫ ਪੇਸ਼ ਕਰਕੇ ਉਹਨਾਂ ਨੇ ਇਹਨਾਂ ਦਾ ਸਾਰਾ ਉਹ ਬਦਲੀ ਕਰਨ ਤੋਂ ਨਾ ਕਰ ਦਿੱਤੀ।
ਹੂੰ। ਹੂੰ।
ਉਹ ਵੀ ਫੈਸਲਾ ਸਾਡੇ ਕੋਲ ਪਿਆ, ਤਹਿਸੀਲ ਤਹਿਸੀਲਦਾਰ ਸਾਹਿਬ ਨੇ ਦੋ ਹਜ਼ਾਰ ਬਾਰਾਂ ਦੇ ਵਿੱਚ ਕੀਤਾ ਸੀਗਾ ਉਹ।
ਮਤਲਬ ਕਿ ਜੋ ਕੋਰਟ ਨੂੰ ਮਿਸਗਾਈਡ ਹਾਂ,
ਹਾਂਜੀ, ਵੀ ਇਹ ਬਦਲ ਨਹੀਂ ਸਕਦੀ ਹੈਗੀ ਇਹਦੀ ਮਾਲਕੀ, ਇਹਨਾਂ ਦਾ ਕਬਜ਼ਾ ਇਹਨਾਂ ਕੋਲ ਹੀ ਰਹੂਗਾ। ਸਾਡੀ ਉਹਨਾਂ ਨੇ ਇੰਤਕਾਲ ਅ, ਸ਼ਾਮਲ ਕੀਤੀ ਆ, ਉਹਨਾਂ ਦੀ ਅ, ਰੱਦ ਕੀਤਾ ਜੀ ਉਹ ਇੰਤਕਾਲ। ਹਾਂਜੀ।
ਜਿਸ ਤਰ੍ਹਾਂ ਕਿ ਵੱਖ-ਵੱਖ ਸਮਾਜਿਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਤੁਹਾਡੇ ਹੱਕ 'ਚ ਆਈਆਂ ਨੇ, ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਧਰਾਤਲੀ ਪੱਧਰ ਦੇ ਉੱਪਰ ਆ ਪੜਤਾਲ ਕੀਤੀ ਆ ਤੇ ਪਾਇਆ ਵੀ ਤੁਸੀਂ ਹੀ ਕਾਸ਼ਤਕਾਰ ਹੋ, ਇੱਥੇ ਕਿਸੇ ਹੋਰ ਵੀ, ਕਿਸੇ ਵੀ ਵਿਅਕਤੀ ਦਾ ਜਾਂ ਸੰਸਥਾ ਦਾ ਇੱਥੇ ਕੋਈ ਕਬਜ਼ਾ ਨਹੀਂ ਸੀਗਾ।
ਹਾਂਜੀ।
ਉਹਨਾਂ ਨੇ ਖੁਦ ਪੜਤਾਲ ਕੀਤੀ ਆ ਤੇ ਉਹਨਾਂ ਨੇ ਇਹ ਵੀ ਆਸ਼ਵਾਸਨ ਦਵਾਇਆ, ਭਰੋਸਾ ਦਵਾਇਆ ਵੀ ਅਸੀਂ ਇਸ ਪਰਿਵਾਰ ਦੇ ਨਾਲ ਆ ਤੇ ਜੇ ਅਗਰ ਸਾਨੂੰ ਹੋਰ ਸੰਘਰਸ਼ ਕਰਨਾ ਪਿਆ ਤੇ ਅਸੀਂ ਹੋਰ ਸੰਘਰਸ਼ ਵੀ ਕਰਾਂਗੇ।
ਹਾਂਜੀ। ਹਾਂਜੀ। ਹਾਂਜੀ, ਠੀਕ ਹੈ ਜੀ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜਾਂ ਉੱਚ ਅਧਿਕਾਰੀਆਂ ਤੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਸਾਡੀ ਇਨਕੁਆਰੀ ਕੀਤੀ ਜਾਵੇ, ਇੱਕ ਮਤਲਬ ਲੋਕਲ ਪੱਧਰ ਤੇ ਦੇਖ ਕੇ ਲੋਕਲ ਕਮਿਸ਼ਨਰ ਦੀ ਡਿਊਟੀ ਲਗਾ ਕੇ ਜਾਂ ਕਾਨੂੰਗੋ ਤਹਿਸੀਲਦਾਰ ਵਗੈਰਾ ਜਾਂ ਜੋ ਵੀ ਆਫੀਸਰ ਨੇ ਰੈਵਨਿਊ ਆਫੀਸਰ, ਉਹਨਾਂ ਦੀ ਡਿਊਟੀ ਲਗਾਈ ਜਾਵੇ ਵੀ ਉੱਥੇ ਦੇਖਿਆ ਜਾਵੇ ਧਰਾਤਲ ਦੇ ਉੱਤੇ ਕੀ ਗੁਰਦੁਆਰਾ ਸਾਹਿਬ ਉੱਥੇ ਬਣਿਆ ਹੋਇਆ, ਕਿਉਂਕਿ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਦੇ ਮੁਤਾਬਕ ਇਹਨਾਂ ਨੇ ਕੇਸ ਉਹ ਕੀਤਾ ਵਾ ਐਸਜੀਪੀਸੀ ਨੇ, ਤੇ ਉਹ ਦੇਖਿਆ ਜਾਵੇ ਵੀ ਇੱਥੇ ਕੀ ਅਸਲ ਦੇ ਵਿੱਚ ਉਹ ਧਰਾਤਲ ਦੇ ਉੱਤੇ ਜਿਹੜੇ ਉੱਤੇ ਕੇਸ ਦੇ ਉੱਤੇ ਲੜ ਰਹੇ ਨੇ ਇਹ, ਵੀ ਉੱਥੇ ਗੁਰਦੁਆਰਾ ਸਾਹਿਬ ਬਣੇ, ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ ਜਾਂ ਹੋਰ, ਉਹ ਮੌਕਾ ਆ ਕੇ ਸਾਡਾ ਦੇਖਿਆ ਜਾਵੇ ਅਤੇ ਦੇਖ ਕੇ ਸਾਨੂੰ ਇਨਸਾਫ ਦਿੱਤਾ ਜਾਵੇ, ਕਿਉਂਕਿ ਸਾਡੀ ਸਾ- ਅ, ਸਾਡਾ ਹੀ ਜ਼ਮੀਨ ਦੇ ਉੱਤੇ ਕਬਜ਼ਾ ਹਮੇਸ਼ਾ ਤੋਂ। ਕੋਈ ਇਹ ਗੁਰਦੁਆਰਾ ਸਾਹਿਬ ਦੀ ਜ਼ਮੀਨ ਨਹੀਂ ਹੈਗੀ, ਇਹ ਡ- ਡੇਰਾ ਉਦਾਸੀ ਦੀ ਜ਼ਮੀਨ ਹੈ ਜੀ। ਸ਼ੁਰੂ ਤੋਂ ਹੀ ਅਸੀਂ ਕਾਸ਼ਤ ਕਰਦੇ ਹਾਂ, ਪੀੜ੍ਹੀ ਦਰ ਪੀੜ੍ਹੀ ਇਹਦੇ ਤੇ ਮਹੰਤੀ ਦੀ ਪੱਗ ਬੰਨ੍ਹ ਹੁੰਦੀ ਹੈ ਜੀ। ਜਿਵੇਂ ਜਦੋਂ ਵੀ ਮਹੰਤ ਦੀ ਡੈਥ ਹੁੰਦੀ ਆ, ਉਸ ਤੋਂ ਬਾਅਦ ਨਵਾਂ ਮਹੰਤ ਮੁਕਰਰ ਕਰ ਦਿੰਦੇ ਆ।
ਠੀਕ ਹੈ।
ਹਾਂਜੀ, ਤੇ ਐਸਜੀਪੀਸੀ ਨੂੰ ਇਹਦਾ ਕੋਈ ਅਧਿਕਾਰ ਨਹੀਂ ਹੈਗਾ ਵੀ ਇਹ ਇਹਦੇ ਉੱਤੇ ਮਤਲਬ ਕੋਈ ਅ, ਕੇਸ ਕਰਕੇ ਇਹ ਜ਼ਮੀਨ ਲੈ ਸਕੇ।
ਠੀਕ ਹੈ।
ਹਾਂਜੀ।
ਹਾਂਜੀ ਵੀ ਜੀ, ਕਿੰਨਾ ਤੁਹਾਡਾ?
ਸਵਰਨਜੀਤ ਕੌਰ।
ਅੱਜ ਪਿੰਡ ਬਿਲਾਸਪੁਰ ਦੇ ਵਿੱਚ ਇੱਕ ਇਕੱਠ ਰੱਖਿਆ ਗਿਆ, ਕੀ- ਕੀ ਮਸਲਾ ਜੀ?
ਸਾਡੇ ਜੀ ਜ਼ਮੀਨ ਦਾ ਰੌਲਾ ਵਾ ਤੇ ਸਾਡੇ ਉੱਤੇ, ਸਾਡੀ ਜ਼ਮੀਨ ਤੇ ਧੱਕੇ ਨਾਲ ਕਬਜ਼ਾ ਕਰਦੇ ਆ ਸ਼੍ਰੋਮਣੀ ਕਮੇਟੀ।
ਅੱਛਾ ਜੀ।
ਹਾਂਜੀ।
ਤੇ ਇਹ ਇਹ ਤਾਂ ਕਈ ਸਾਲਾਂ ਤੋਂ ਤੁਹਾਡਾ ਡਿਸਪਿਊਟ ਚੱਲ ਰਿਹਾ, ਕੋਰਟ ਵਿੱਚ ਮੈਟਰ ਵੀ ਚੱਲ ਰਿਹਾ, ਹੁਣ ਫੇਰ ਦੁਬਾਰਾ ਦੁਬਾਰਾ ਕਬਜ਼ਾ ਕਰ ਰਹੇ ਨੇ?
ਹਾਂਜੀ, ਦੁਬਾਰਾ ਧੱਕੇ ਨਾਲ ਹੀ ਕਬਜ਼ਾ ਕਰ ਰਹੇ ਨੇ।
ਹਾਂ।
ਅ, ਸਾਡਾ ਕੋਰਟ 'ਚ ਵੀ ਹਜੇ ਵੀ ਹਾਈ ਕੋਰਟ 'ਚ ਚੱਲ ਰਿਹਾ ਮੁਕੱਦਮਾ।
ਹਾਂ।
ਤੇ ਇਹ ਫੇਰ ਵੀ ਸਾਡੇ ਨਾਲ ਧੱਕੇ ਨਾਲ ਕਬਜ਼ਾ ਕਰਦੇ ਆ। ਅ, ਇਹ ਰਲੇ ਮਤਲਬ ਅ, ਇਹਨਾਂ ਨੇ ਤਾਂ, ਅਸੀਂ ਤਾਂ ਕਮਾ ਕੇ ਦੇਣਾ, ਦੋ ਦੋ ਕਿੱਲੇ ਆਉਂਦੇ ਆ।
ਹਾਂ ਹਾਂ ਹਾਂ।
ਤੇ ਇਹਨਾਂ ਨੇ ਤਾਂ ਗੁਰਦੁਆਰਿਆਂ ਵਿੱਚੋਂ ਮ- ਲੋਕਾਂ ਦਾ ਮੱਥਾ ਟੇਕਿਆ, ਪੈਸੇ ਧੱਕ ਕੇ ਇਕੱਠੇ ਕਰਕੇ ਤੇ ਇਹਨਾਂ ਨੇ ਮ, ਦੇ ਕੇ।
ਹਾਂ। ਅੱਛਾ ਜੀ।
ਹਾਂਜੀ, ਅਸੀਂ ਸਾਡੇ ਅ, ਭੈਣ ਭਰਾ ਸਾਰੇ ਬਹੁਤ ਔਖੇ ਆ ਅਸੀਂ ਇਸ ਟਾਈਮ। ਸਾਰੀਆਂ ਜਥੇਬੰਦੀਆਂ ਸਾਡੇ ਨਾਲ ਨੇ, ਸਾਰਾ ਪਿੰਡ ਸਾਡੇ ਨਾਲ ਆ, ਨਾਲ ਦੇ ਚਾਰ ਪਿੰਡ ਸਾਡੇ ਨਾਲ ਨੇ।
ਹਾਂ।
ਤੇ ਸਭ ਨੂੰ ਪਤਾ ਵਾ ਵੀ ਇੱਥੇ ਕੋਈ ਗੁਰਦੁਆਰਾ ਨੀਗਾ, ਕੁਛ ਨਹੀਂ ਹੈਗਾ, ਤੇ ਇਹ ਧੱਕੇ ਨਾਲ ਕਹਿ ਰਹੇ ਨੇ ਕਿ ਇੱਥੇ ਗੁਰਦੁਆਰਾ ਵਾ।
ਹਾਂ ਹਾਂ।
ਕੋਈ ਇੱਥੇ ਗੁਰਦੁਆਰਾ ਨੀਗਾ, ਕੁਛ ਵੀ ਨੀਗਾ।
ਹਾਂ।
ਅਸੀਂ ਇੱਥੇ ਬਚਪਨ 'ਚ ਇੱਥੇ ਜੰਮੇ ਆ, ਪਲੇ ਆ, ਅਸੀਂ ਕੋਈ ਗੁਰਦੁਆਰਾ ਨਹੀਂ ਦੇਖਿਆ। ਇੱਥੇ ਕੰਮ ਕਰਦੇ ਰਹੇ ਆ ਖੇਤਾਂ ਵਿੱਚ ਤੇ ਕੋਈ ਗੁਰਦੁਆਰਾ ਨਹੀਂ ਅਸੀਂ ਵੇਖਿਆ, ਤੇ ਇਹ ਧੱਕੇ ਨਾਲ ਕਹਿ ਰਹੇ ਨੇ ਕਿ ਇੱਥੇ ਗੁਰਦੁਆਰਾ ਵਾ।
ਹੂੰ।
ਤੇ ਅ, ਅਸੀਂ ਸਾਨੂੰ ਇਨਸਾਫ ਦਿੱਤਾ ਜਾਵੇ, ਸਾਨੂੰ ਸਾਡੀ ਜ਼ਮੀਨ ਆਪ ਵਾਹੁਣ ਦਿੱਤੀ ਜਾਵੇ ਤੇ ਸਾਡੇ ਨਾਲ ਧੱਕਾ ਨਾ ਕੀਤਾ ਜਾਵੇ।
ਕੀ ਕੀ ਮੰਗ ਕਰਦੇ ਹੋ ਜੀ? ਠੀਕ। ਸਾਡੇ ਨਾਲ ਨੇ ਤਹਿਸੀਲਦਾਰ ਗੁਰਪ੍ਰੀਤ ਸਿੰਘ, ਸਬ ਡਿਵੀਜ਼ਨ ਪਾਇਲ। ਅ, ਜਿਸ ਤਰ੍ਹਾਂ ਕਿ ਸਰ ਪਿੰਡ ਬਿਲਾਸਪੁਰ ਵਿਖੇ ਦੋ ਧਿਰਾਂ ਦੇ ਵਿੱਚ ਡਿਸਪਿਊਟ ਚੱਲ ਰਿਹਾ, ਇੱਕ ਪਾਸੇ ਜੋ ਕਾਸ਼ਤਕਾਰ ਮਹੰਤ ਪਰਿਵਾਰ ਹੈ, ਦੂਸਰੇ ਪਾਸੇ ਐਸਜੀਪੀਸੀ ਵੱਲੋਂ ਕਲੇਮ ਕੀਤਾ ਜਾ ਰਿਹਾ ਪੋਜੈਸ਼ਨ ਦਾ, ਕਬਜ਼ੇ ਦਾ ਕੇਸ ਚੱਲ ਰਿਹਾ ਹੈ, ਹਾਈ ਕੋਰਟ ਦੇ ਵਿੱਚ ਵੀ ਮੈਟਰ ਚੱਲ ਰਿਹਾ, ਤੇ ਕੱਲ ਉੱਥੇ ਕਿਸਾਨ ਯੂਨੀਅਨ ਇਕੱਠੀਆਂ ਹੋਈਆਂ ਸੀ, ਹੋਰ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ, ਤੇ ਇਸ ਬਾਰੇ ਜੋ ਤੁਹਾਡੀ ਆਫੀਸ਼ੀਅਲ ਸਟੇਟਮੈਂਟ ਕੀ ਹੈ?
ਇਸ ਦੇ ਸਾਨੂੰ ਮੈਂ ਦੱਸ ਦਿੰਦਾ ਜੀ ਕਿ ਸਾਨੂੰ ਮਾਨਯੋਗ ਸਿਵਲ ਕੋਰਟ ਪਾਇਲ ਤੋਂ ਐਸਜੀਪੀਸੀ ਨੂੰ ਪੋਜੈਸ਼ਨ ਦਿਵਾਉਣ ਲਈ ਇਸ ਇਸ ਅ, ਜ਼ਮੀਨ ਦਾ ਆਇਆ ਸੀ, ਆਰਡਰ ਆਇਆ ਸੀ। ਪਰ ਅਸੀਂ ਕੱਲ੍ਹ ਉੱਥੇ ਮੌਕੇ ਤੇ ਪੁੱਜੇ ਹਾਂ ਤੇ ਮੌਕੇ ਤੇ ਜ਼ਮੀਨ ਤੇ ਪੱਕੀ ਫਸਲ ਖੜੀ ਹੈ ਝੋਨੇ ਦੀ, ਤੇ ਹੁਣ ਅਸੀਂ ਕੋਰਟ ਪਾਸੋਂ ਹੁਕਮ ਮੰਗਨੇ ਨੇ ਕਿ ਇਸ ਦਾ ਕਬਜ਼ਾ ਅ, ਫਸਲ ਦਾ ਅਸੈਸਮੈਂਟ ਦਵਾਈ ਜਾਵੇ ਕਿ ਇੱਦਾਂ ਹੀ ਕਬਜ਼ਾ ਅ, ਖਾਲੀ ਜ਼ਮੀਨ ਕਰੋਨਾ ਕੱਟਣ ਤੋਂ ਬਾਅਦ ਦਵਾਇਆ ਜਾਵੇ। ਜੋ ਹੁਕਮ ਸਾਨੂੰ ਕੋਰਟ ਤੋਂ ਪ੍ਰਾਪਤ ਹੋਣਗੇ, ਉਸ ਸੰਬੰਧੀ ਅਗਲੇਰੀ ਕਾਰਵਾਈ ਕੀਤੀ ਜਾਏਗੀ।
ਇਹ ਸਰ ਜੋ ਫਸਲ ਖੜੀ ਹੈ, ਇਸ ਦੀ ਕਟਾਈ ਮਤਲਬ ਪਰਿਵਾਰ ਕਰੇਗਾ ਜਾਂ ਐਸਜੀਪੀਸੀ ਕਰੇਗੀ?
ਹਾਂਜੀ, ਉਹ ਅਸੀਂ ਹੁਣ ਉਹ ਇੱਕ ਹੁਕਮ ਮੰਗੇ ਨੇ ਕਿ ਕੋਰਟ ਤੋਂ ਕਿ ਇਸ ਸੰਬੰਧੀ ਸਾਨੂੰ ਰਹਿਬਰੀ ਦਿੱਤੀ ਜਾਵੇ। ਜੋ ਕੋਰਟ ਦੇ ਸਾਨੂੰ ਨਿਰਦੇਸ਼ ਨਿਰਦੇਸ਼ ਆਉਣਗੇ, ਉਸ ਸੰਬੰਧੀ ਅਸੀਂ ਅਗਲੇਰੀ ਕਾਰਵਾਈ ਕਰਾਂਗੇ।
ਇੱਕ ਸਰ ਉੱਥੇ ਕਿਸਾਨ ਜਥੇਬੰਦੀਆਂ ਤੇ ਪਰਿਵਾਰ ਵੱਲੋਂ ਇਸ ਗੱਲ ਦਾ ਦਾਅਵਾ ਕੀਤਾ ਗਿਆ ਸੀ ਕਿ ਅ, ਹਾਈ ਕੋਰਟ, ਮਾਨਯੋਗ ਹਾਈ ਕੋਰਟ ਵਿੱਚ ਕੇਸ ਚੱਲ ਰਿਹਾ, ਕੇਸ ਪੈਂਡਿੰਗ ਹੈ, ਪੰਜ ਦਸੰਬਰ ਤਰੀਕ ਹੈ, ਤੇ ਉਸ ਬਾਰੇ ਉਸ ਦੇ ਬਾਵਜੂਦ ਵੀ ਕਹਿੰਦੇ ਜੋ ਪੋਜੈਸ਼ਨ ਦਾ ਜੋ ਵਾਰੰਟ ਹੈ ਸਾਨੂੰ ਭੇਜਿਆ ਗਿਆ, ਇਸ ਬਾਰੇ ਕੀ ਕਹੋਗੇ?
ਉਸ ਬੰਦੇ ਦਾ ਇਹ ਹੁਣ ਲੀਗਲੀ ਹੈਗਾ ਵਾ, ਇਸ 'ਚ ਮੈਂ ਕਮੈਂਟ ਨਹੀਂ ਕਰ ਸਕਦਾ। ਇਹ ਜੋ ਇਹਨਾਂ ਦਾ ਹੈਗਾ ਵਾ, ਆਪਣੇ ਇਹ ਆਪਣਾ ਕੋਰਟ 'ਚ ਹੀ ਰਿਪਲਾਈ ਦੇ ਸਕਦੇ ਨੇ।
ਤੇ ਹੁਣ ਤੁਹਾਡੀ ਅਗਲੀ ਕਾਲ ਕਾਰਵਾਈ ਕੀ ਹੋਊਗੀ ਇਸ ਸੰਬੰਧ ਵਿੱਚ?
ਹੁਣ ਕੱਲ੍ਹ ਇਹਦੀ ਕੱਲ੍ਹ ਮਾਨਯੋਗ ਸਿਵਲ ਕੋਰਟ 'ਚ ਤਰੀਕ ਹੈ ਤੇ ਉੱਥੋਂ ਜੋ ਸਾਨੂੰ ਹੁਕਮ ਪ੍ਰਾਪਤ ਹੋਣਗੇ, ਉਸ ਬਾਰੇ ਅਗਲੀ ਰੀਵਾਈ ਕਰ ਲਈ ਜਾਏਗੀ।
ਧੰਨਵਾਦ ਜੀ।
ਹਾਂਜੀ।